ਹੋਰ ਬਾਈ।
ਆ ਗਿਆ, ਆ ਗਿਆ, ਆ ਗਿਆ।
ਹਾਂਜੀ, ਆ ਗਏ, 7 ਦਿਨ ਇੱਥੇ ਹੀ ਰਹਾਂਗੇ। ਹੋਰ ਬਾਈ।
ਕਿਵੇਂ? ਆਏ ਹਾਏ ਹਾਏ ਹਾਏ। ਕਿ ਬਈ ਲੋਕੇਸ਼ਨ ਤੇ ਪਹੁੰਚ ਗਏ। ਭਰੀ ਗਏ ਦੇ। ਹੋਰ ਬਾਈ, ਠੀਕ ਹੈ।
ਹੋਰ ਬਾਈ।
ਆਦੇ ਬਲੌਗ ਦੇ ਵਿੱਚ ਦੇਖੋਗੇ ਤੁਸੀਂ ਡੌਂਕੀ, ਮੁੰਡਿਆਂ ਦੀ ਡੌਂਕੀ ਦਿਖਾਵਾਂਗੇ ਤੁਹਾਨੂੰ। ਆਜ ਦੇਖੀ ਜਾਂਦੇ ਆ, ਕਲਿੱਪ ਲਾਈ ਆ।
ਹੁਣ ਆਪਾਂ ਏਜੰਟ ਕੋਲੇ ਬਹਿੰਦੇ ਆ, ਠੀਕ ਆ, ਉਹਦੇ ਗੱਲ ਕਰਾਂਗੇ ਵੀ ਏਜੰਟ ਧੋਖਾ ਨਾ ਕਰਦੀ। ਉਹ ਕਹੂਗਾ ਭੈਣ ਚੋਦੋ ਵੀ ਪਹਿਲਾਂ ਨਹੀਂ ਪਟਾਕੇ ਚਲਾਉਣੇ, ਜਦੋਂ ਪਹੁੰਚ ਕੇ ਫੇਰ ਚਲਾਉਣੇ ਆ। ਤੂੰ ਵਿੱਚ ਨਾ ਬੋਲਿਆ ਕਰ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ।
ਆਵੇਗਾ ਕਹਿੰਦਾ ਵਿੱਚ ਨਾ ਬੋਲਿਆ ਕਰ, ਉਹ ਪਤਾ ਲੱਗ ਗਿਆ।
ਕਹਿੰਦੇ ਡੌਂਕੀ ਲਾਉਣ ਚੱਲੇ ਆ। ਆ ਮੁੰਡਾ ਕਹਿੰਦੇ ਡੌਂਕੀ ਲਾਊਗਾ ਅੱਜ।
ਹਾਂ, ਅੱਜ ਤੇ ਆਪਾਂ ਕੱਢ ਦੇਣੇ ਅੱਜ।
ਉਹ ਮਗਰ ਆਉਂਦੇ ਆ ਕੁਛ ਜਾਣੇ, ਉਹ ਵੀ ਡੌਂਕੀ ਲਾਉਣਗੇ। ਦੇਖੀ ਚੱਲੋ ਕਿਰਾ ਤੁਹਾਨੂੰ ਡੌਂਕੀ ਲਵਾਉਂਦੇ ਦਿਖਾਵਾਂਗੇ। ਡੌਂਕੀ ਲਾਈ ਜਾਂਦੇ ਆ ਮੁੰਡੇ, ਦੇਖੀ ਚਲੋ ਤੁਸੀਂ।
ਉਹ ਦੂਏ ਲਵਣੇ ਸੱਦ ਕੇ ਦੂਰੀ ਤੋਂ ਦੂਰੀ
ਆਹ ਇਹ ਬੰਦੇ ਆਈ ਜਾਂਦੇ ਆ। ਆਹ ਏਜੰਟ ਇੱਧਰ ਬੈਠਾ, ਏਜੰਟ ਆ, ਏਜੰਟ ਬੈਠਾ ਇੱਧਰ।
ਲਵਲੀ ਇੱਕ ਤਾਂ ਲਵਲੀ ਬੋਲੂ। ਓਏ, ਇੱਕ ਤਾਂ ਲਵਲੀ, ਮੇਰੀ ਗੱਲ
ਇੱਧਰ ਦੇਖੋ।
ਕਾਰੇ ਲੱਗ ਗਿਆ ਜੀ,
ਇੱਕ ਤਾਂ ਲਵਲੀ ਬੋਲੂਗਾ, ਇੱਕ ਮਿੰਦੇ ਵਾਲਾ ਬੋਲੂ ਤੇ ਇੱਕ ਮੰਨਾ ਬੋਲੂ। ਬਸ ਆਪਾਂ ਤਾਂ ਸਾਇਲੈਂਟ ਰਵਾਂਗੇ।
ਕਾਰੇ ਲੱਗ ਗਿਆ ਜੀ।
ਓਏ ਗੋਪੀ, ਤੂੰ ਵੀ ਨਾ ਬੋਲੀ ਚੰਗਾ।
ਠੀਕ।
ਸਾਰੇ ਬੰਦੇ ਬੋਲਣਗੇ ਇਹ।
ਦੱਸ ਦੋ ਇਹਨਾਂ ਨੂੰ, ਦੱਸ ਦੋ ਵੀ।
ਬੋਲਿਓ ਇੱਕ ਇੱਕ ਜਾਣਾ ਹੀ।
ਹਾਂ, ਆਪਣੇ ਵੱਲੋਂ ਬੰਦੇ ਆ, ਠੀਕ ਆ।
ਓਏ ਪਤਾ ਫਿਰ ਮੈਂ ਨਾ ਨਾ
ਤੂੰ ਇੰਨੀ ਗੱਲ ਕਹਿਣੀ ਆ, ਇਹ ਗੱਲ ਆਪੇ ਕਰ ਲੈਣਗੇ ਮੁੜ ਕੇ।
ਹਾਂ।
ਮੁੜ ਕੇ ਉਹ ਕਹੂਗਾ ਵੀ ਭੇਜ ਦੂੰਗਾ ਮੈਂ, ਕੋਈ ਚੱਕਰ ਨਹੀਂ।
ਮੁੜ ਕੇ ਗੱਲ ਅਸੀਂ ਕਰ ਲਾਂਗੇ।
ਬਾਹਲੀ ਲੰਮੀ ਨਾ ਵਧਾਇਆ ਕਰੋ ਯਾਰ।
ਮੈਂ ਬਾਹਲੀ ਨਾ ਪਤਾ, ਆਵਾਜ਼ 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 ਨਹੀਂ ਆਵਾਜ਼।
40 40 ਲੱਖ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ ਜੀ,
ਹੋਰ ਵਧੀਆ ਜੀ। ਹੋਰ ਦੀ ਭਾਈ।
ਬੈਠੋ ਬੈਠੋ।
ਹਾਂ ਜੀ, ਇਹ ਆਪਣੇ ਮੁੰਡੋਂ ਪਿੰਡੋਂ ਮੁੰਡੇ ਜੀ ਇਹ, ਤੇ ਇਹਨਾਂ ਦੀ ਡੌਂਕੀ ਲਵਾਉਣੀ ਹੈ ਜੀ।
ਠੀਕ ਹੈ, ਲਵਾ ਦਾਂਗੇ ਡੌਂਕੀ ਦਾ।
ਹਾਂ, ਤੇ ਆਹ ਮੁੰਡੇ ਨਾਲ ਕਾਰੋਬਾਰ ਲਵਾ ਦੀ ਮਤਲਬ।
ਮੰਨੇ ਕਰ
ਹੋਰ ਦੱਸੋ ਬਈ।
ਕੀ ਹਾਲ ਆ ਜੀ?
ਗੱਲ।
ਠੀਕ ਹੈ ਜੀ।
ਹਾਂਜੀ ਹਾਂਜੀ, ਵਧੀਆ ਜੀ।
ਆਪਾਂ ਜੀ ਖਰਚਾ ਕਿੰਨਾ ਕੁ ਆਜੂਗਾ ਜੀ ਆਪਣਾ ਜੀ?
ਚੱਲੀ ਜਾਂਦਾ ਸੀ ਪ੍ਰੋਸੈਸਿੰਗ, ਦੇਖਿਓ ਤੁਸੀਂ ਆ ਜੂ ਉਹ ਵੀ ਡੌਂਕੀ, ਦੇਖੀ ਚੱਲਿਓ।
ਗੋਪੀ ਵਰਗੇ
ਤੁਹਾਡੀ ਵੀ ਲਵਾ ਦਾਂਗੇ ਵਿੱਚ ਹੀ।
ਕਰ ਲਾਂਗੇ ਮਿੰਦੇ ਵਾਲੇ ਪਾਪਾ।
ਲਵਾਉਣ ਵਾਲੇ ਹੋਣੇ ਹੋ।
ਚਲੋ ਚਲੋ, ਬੰਦੇ ਸੱਦੋ
ਆਹ ਬੰਦਾ ਸਾਡਾ ਦੂਜਾ ਏਜੰਟ ਆਹ ਦੇਖ ਲਓ।
ਚੱਲ ਚੱਲ ਸੱਦੋ।
ਨਹੀਂ, ਬੰਦੇ ਦਾ ਕੱਢ ਬਾਹਰ, ਬੂਟ ਪੜ ਕੇ ਦੇ
ਓਏ ਆ ਜਾਓ।
ਬੂਟ ਤਾਂ ਓਕੇ ਆਪਣੇ।
ਦੇ ਕਹਿ ਦਾਂਗੇ।
ਕਿਵੇਂ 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 ਕਿਵੇਂ?
ਲੜ ਗਿਆ
ਦੁਬਾਰਾ ਕਹੀਂ, ਦੁਬਾਰਾ।
ਹਲੋ।
ਆ ਸੱਪ
ਹਾਂ, ਤੂੰ ਤਾਂ ਮੇਰੇ ਨਾਲ ਮੇਖ ਵੱਜੀ ਤੇਰੇ ਕੀ ਸੱਪ ਲੜ ਗਿਆ, ਇਹ ਤਾਂ ਸਾਰਾ ਬਾਰਡਰ ਠਾਤਾ।
ਡੌਂਕਰੋ ਤਰ ਬਹੁਤ ਤੇਰੀ ਮੁੜ ਗਿਆ ਸੀ, ਮੁੜ ਗਿਆ ਸੀਗਾ।
ਮਾਮਾ ਨੇ ਜੰਗਲੀ ਬਣਾਈ ਬੈਠੇ ਤੇ।
ਕੀ ਖਾਦਾ, ਕੀ ਖਾਦਾ, ਕੀ ਆ? ਆ ਕਿਹਦੀ ਗੱਦੀ ਆ ਇਹ?
ਇਹ ਤਾਂ ਉਹ ਲਾਉਂਦੇ ਹੁੰਦੇ ਇੱਥੇ ਹੱਥ ਨੇ।
ਅੱਛਾ ਠੀਕ ਹੈ।
ਚਾਹ ਤੂੰ ਕੋਪੀਆਂ ਦੇ ਭਾਂ ਤੂੰ ਜੋ ਆਪਾਂ ਦਾ ਵੀ ਅੱਜ ਜਾਊ। ਆ ਐਂਗਲ ਦਾ ਲੈ ਲਓ ਵੀਡੀਓ।
ਨਹੀਂ ਪੱਤੇ। ਇਧਰ ਸ਼ੂਟਿੰਗ ਚੱਲ ਰਹੀ ਆ ਅਸੀਂ ਬਿੱਬੇ, ਦੇਖੀ ਚਲੋ।
ਪਹਿਲਾਂ ਹੀ ਲੈ ਲਓ। ਓਏ ਪਹਿਲਾਂ ਗੱਲ।
ਆਹ ਦੇਖੋ ਬਈ, ਬੰਦਾ ਜ਼ਖਮੀ ਹੋ ਗਿਆ।
ਲੱਤ ਤੇ ਲੱਤ ਤੇ ਕਹਿੰਦੇ ਸੱਪ ਲੜ ਗਿਆ।
ਪਨਾਮਾ ਦੇ ਜੰਗਲ ਦੀ ਡੌਂਕੀ ਲੱਗ ਰਹੀ ਆ। ਇੱਥੇ ਸੱਚੀ ਵੱਜਿਆ ਵਾ ਵੀ ਹੋਊਗਾ ਹਿਸਾਬ।
ਐ ਵੱਜ ਗਿਆ ਕਹਿੰਦੇ, ਸੱਚੀ ਵੱਜ ਗਿਆ।
ਉਹ ਜਿਵੇਂ ਡੰਗ ਨਹੀਂ ਮਾਰਿਆ ਹੁੰਦਾ, ਮੈਂ ਨਿਕਲਦਾ ਮੈਂ ਦੇਖੀ।
ਓਏ ਫੋਟੋ ਕਰਦੇ ਬਾਈ ਨੇ ਇੱਕ ਵਧੀਆ ਜੀ ਫੁੱਲ।
ਇਹ ਕੀ ਨੇ?
ਜਮੀ ਵੱਜਿਆ ਦੇ, ਹਾਂ ਆ ਦੇ ਆਏ ਦੇ।
ਕਰ ਦਿੰਨੇ ਆ।
ਡੰਗ ਮਾਰ ਗਿਆ ਸੱਪ ਆਵੇ।
ਲੋਕੇਸ਼ਨ ਬਦਲਦੇ ਆ ਬਾਬਿਓ, ਲੋਕੇਸ਼ਨ ਬਦਲਣ ਲੱਗੇ ਆ ਅਸੀਂ। ਡੌਂਕੀ ਫਿਲਮ ਦੀ ਲੋਕੇਸ਼ਨ ਬਦਲਣ ਲੱਗੇ ਆ।
ਫੋਟੋ ਖਿੱਚ ਲਿਆ ਕਰੀ ਆਪਾਂ ਓਏ।
ਇੱਧਰ ਦਰਸ਼ਕ
ਆਹ ਲੋਕੇਸ਼ਨ ਬੜੀ ਸੋਹਣੀ ਹੈ ਨਾ।
ਉਹ ਫੋਟੋ ਖਿੱਚ ਲਈ ਸਾਰੇ।
ਦੇਖਿਓ ਤੁਸੀਂ ਸਾਰੇ ਜਾਣੇ। ਆ ਪਾਣੀ ਪੀ ਜਾਂਦਾ ਕਿਉਂ ਲਾ ਕੇ ਨਾ ਮੂੰਹ ਤੇ ਲਾਈ,
ਮੈਨੂੰ ਵੀ ਦੇ ਦੇ
ਜਮਾਂ ਹੀ ਸੈੱਟ ਆ ਕੰਮ। ਤੁਰੇ ਫਿਰਨਾ, ਤੁਰੇ ਫਿਰ, ਕੋਈ ਚੱਕਰ ਨਹੀਂ।
ਚੱਲ
ਤੁਸੀਂ ਪੂਰਾ ਹਿੱਲਿਓ ਚੰਗਾ ਮੂਹਰੇ।
ਚਲੋ
ਉਹ ਰੀਲ ਬਣਾਉਣੀ ਆ, ਫੋਨ ਸਿੱਧਾ ਕਰ ਲਓ।
ਯਾਰ ਚੱਲ ਕਰਾਂ
ਸਿੱਧੇ ਜਾਣੇ ਸਾਰੇ।
ਮਗਰ ਹੋ ਮੜਾ ਜਾ ਤੂੰ।
ਕੌਣ ਹੈ? ਇੱਕ ਥਾਂ ਖੜੇ ਰਹੋ ਸਾਰੇ ਇੱਕ
ਚਲੋ ਬਸ, 1 2,
ਥੋੜਾ ਪਿੱਛੋਂ ਵੀ ਪਾਸੇ ਨੂੰ ਹੋਇਓ, ਥੋੜਾ ਮੂਹਰੇ ਪਾਸੇ ਹੋਇਓ ਤੁਸੀਂ।
ਚਲੋ ਚਲੋ, ਖਿੱਚ ਕੇ ਖਿੱਚ ਕੇ, ਹੋਰ ਹੋਰ ਹੋਰ। ਆਹ ਆਹ, ਹਾਏ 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 ਹਾਏ। ਆ ਓਏ ਲੱਤਾਂ ਖਿੱਚੋ, ਲੱਤਾਂ, ਇੱਕ ਦੂਜੇ ਦੀਆਂ ਲੱਤਾਂ, ਓ ਲੱਤਾਂ ਖਿੱਚੋ।
ਵੀ ਇੰਦਰ ਵਾਲਾ ਗਾਂ ਆਊ ਆਏ। ਇੰਦਰ ਵਾਲਾ ਦੂਜੇ ਆਏ। ਇੰਦਰ ਵਾਲਾ ਫੋਨ ਕੱਟ ਦੇ ਓਏ।
ਆ ਦੇਖ ਲਓ ਵੀ ਡੌਂਕਰ ਆ ਦੇਖ।
ਓ ਭਾਈ ਜੀ ਆ ਗਏ, 7 ਦਿਨ ਇੱਥੇ ਹੀ ਰਹਾਂਗੇ।
ਹੋਰ
ਹੋਰ ਭਾਈ
ਠੀਕ ਹੈ।
ਹਾਂ ਸ਼ੂਟ 'ਚ ਨਹੀਂ ਕਮੀ ਰਹਿਣ ਦਿੰਦੇ ਤੇ ਨਾਲ ਆਪਣੇ ਹੈਗਾ
ਉਧਰ ਬੈਠੀ ਹੈ ਜਨਤਾ, ਇੱਧਰ ਖੜਾ ਬੰਦਾ ਇੱਕ ਆ ਸੀਗਾ, ਦੋ ਹੋ ਬੈਠੇ ਆ, ਗਾਲੋ ਗਾਲੀ ਹੋਈ ਜਾਂਦੇ ਆ।
ਬਣਾਇਆ ਵਾ YouTube ਤੇ, ਤੈਨੂੰ ਭੇਜਾਂਗੇ ਡੌਂਕੀ। ਸਾਡੀ ਭੈਣ ਦਾ ਡੌਂਕੀ ਭੈੜੀ ਲਾਉਣੀ ਹੈ।
ਜਿਹੜੀ ਅੱਧੀ ਬਣਾਈ ਆ ਟਿੱਬੇ ਟੁੱਬੇ ਤੇ ਡਿਸਕਾਊਂਟ।
ਅੱਧੇ ਵੱਧ ਜੰਗਲ ਗਿਆ। ਹੋਰ ਬਾਈ ਮੈਂ ਤੈਨੂੰ ਜਾਣਦਾ ਬੰਦਾ ਗੱਲ ਕਰ ਲਾ, ਬੰਦਾ ਜਾਣਦਾ ਗੱਲ ਕਰ ਲਾ, ਗੱਲ ਕਰ ਲਾ।
ਦੁਬਾਰਾ ਦੁਬਾਰਾ ਦੁਬਾਰਾ
ਆ ਕਰੀ ਮਾੜੀ ਯਾਰ।
ਕਹੀਂ ਮੜੇ ਆ, ਕਹੀਂ ਇੱਕ ਵਾਰੀ, ਇੱਕ ਵਾਰੀ ਕਹਦੇ, ਇੱਕ ਵਾਰੀ ਇੱਧਰ ਆਪਾਂ ਤਾਂ ਵੀਡੀਓ ਬਣਾਉਂਦੇ ਆ, ਕਹਦੇ।
ਨਾ ਛੱਡ ਦੇ ਭੈਣ ਦਾ। ਹੋਰ ਬਾਈ
ਠੀਕ ਹੈ।
ਹਾਂਜੀ ਹੋਰ ਕਹਿੰਦਾ ਹੁੰਦਾ ਨਾ ਐਂ ਚੀਕ ਜੀ ਮਾਰ ਕੇ ਕਹਿੰਦਾ ਹੁੰਦਾ ਮੈਂ ਤਾਂ ਠੀਕ ਆ ਬਾਈ। ਕਿੱਧਰ ਉੱਠ ਕੇ ਲੈ ਕੇ
ਦੇਖੀ ਭੈਣ ਦਾ ਕਿੱਧਰ।
ਸੀਰਾ ਸਬਜੀ ਆ ਲਦਾ ਤੇ ਲੱਗਣ ਵਾਲੇ ਜਿਵੇਂ ਕੁੜੀ ਨਾਲ ਗੱਲ ਕਰਦਾ ਹੁੰਦਾ ਕਿ ਉਹ ਲੰਘ ਗਿਆ।
ਹੋ ਜਾਂਦਾ, ਹੋ ਹੋ ਜਾਂਦਾ, ਉਹ ਬੱਟੋ ਬੱਟ ਹੋ ਗਿਆ ਉਹ।
ਪੂਰਾ ਲਿਆ ਤੇ ਫੋਟੋਆਂ ਸ਼ੂਟ ਕਰਨੀਆਂ।
ਉਹ ਬੋਤਲਾਂ ਬੋਤਲਾਂ ਕੋਕ ਵਾਲੀਆਂ ਨਾਲ ਹੀ ਲੈ ਗਿਆ।
ਚੱਲ ਲਗਾ ਓਏ।
ਕਹਿ ਚਾਚਾ ਊ।
ਆ ਭੀੜ ਕਾ ਬਣਾਉਣੀ ਆ ਅੱਜ ਯਾਰ।
ਉੱਚੀ ਬੋਲ, ਉੱਚੀ ਥੋੜਾ ਆ। ਹੋ ਜਾਂਦਾ ਉਹ ਤਾਂ ਆ ਜਾਂਦਾ।
ਇੰਦਰ ਵਾਲਾ ਮਾਰੀ ਨਾ, ਮਾਰੀ ਨਾ, ਮਾਰੀ ਨਾ।
ਮੂੰਹ ਵੀ ਨਹੀਂ ਨਾ ਕੁੜੀ ਦਾ ਯਾਰ, ਉਹਦੇ ਕੀ ਦੂਰ ਹਨੇਰੇ ਚ ਉਹਦਾ।
ਹਾਂ ਕਿਵੇਂ?
ਇਹਨਾਂ ਨੇ ਬਈ ਗੱਪ ਮਾਰਿਆ ਮੁੰਡਾ।
ਚੱਲ
ਕੈਮਰਾ ਨਹੀਂ ਆਉਣਾ ਹੋਇਆ ਯਾਰ।
ਕਰ ਆਉਣ।
ਦੁਬਾਰਾ ਦੁਬਾਰਾ।
ਆ ਵੱਜ ਜੂਗਾ ਭੈਣ ਤੇਰਾ, ਵੱਜ ਜੂਗਾ।
ਚਾਰੂ ਕਹੀ ਨਾ।
ਰੌਲਾ ਚੱਲੀ ਆ, ਡੌਂਕੀ ਲੱਗੀ ਜਾਂਦੀ ਆ।
ਡੌਂਕੀ ਲੱਗੀ ਜਾਂਦੀ ਆ।
ਨੰਨੇ ਨੰਗੇ ਦਾ ਕਿਹੜਾ ਮੰਨੇ ਕੀ ਕਹਿੰਦਾ ਹੁੰਦਾ ਬਾਈ?
ਹਾਂ,
ਮੰਨੇ।
ਕੀ ਕਹਿੰਦਾ ਹੁੰਦਾ? ਇੱਕ ਵਾਰੀ, ਇੱਕ ਵਾਰੀ ਦੱਸ ਦੇ।
ਪਿਆਰ ਨਾਲ ਖੜ।
ਪਿਆਰ ਨਾਲ, ਪਿਆਰ ਨਾਲ ਖੜ ਜਾ, ਚੱਲ ਦੱਸ ਦੇ ਕੀ ਕਹਿੰਦਾ ਹੁੰਦਾ।
ਹਾਂ, ਕੋਈ ਨਹੀਂ, ਦਿਨ ਦੱਸਾਂਗੇ ਤੁਹਾਨੂੰ। ਹਾਂ
ਆੜੀ ਸੀ।
ਉਹ ਜਾਂਦੇ ਆ, ਉਹ ਜਾਂਦੇ ਆ, ਉਹ ਸੀ।
ਓਏ ਆਂਦੇ ਆਇਆ ਮੰਨੇ, ਚੋਰੀ ਚੋਰੀ ਭੱਜ ਚੱਲੇ। ਚਲੋ ਚਲੋ।
ਚਲੋ।
ਹਾਂ ਹਾਂ,
ਕਰਦੇ ਆ ਫੇਰ
ਬਸ ਠੀਕ ਆ।
ਪਹੁੰਚ ਕੇ ਦੱਸਦੇ ਆ ਤੁਹਾਨੂੰ ਕੀ ਬਣਦਾ ਕੀ ਬਣਦਾ।
ਹੋਰ ਬਾਈ।
ਆ ਗਿਆ, ਆ ਗਿਆ, ਆ ਗਿਆ, ਓਏ ਆ ਗਿਆ ਓਏ। ਓ ਠੀਕ ਆ, ਠੀਕ ਆ, ਚੱਲ ਕੋਈ ਨਾ, ਹੁੰਦਾ ਕਦੇ ਕਦੇ।
ਸਾਲਾ ਸਰਦਾ
ਇਹਨਾਂ ਦੀ ਬਸ ਅੱਜ ਡੌਂਕੀ ਲਵਾ ਦਿੰਨੇ ਆ ਯਾਰ ਆਪਾਂ। ਹੋ ਗਿਆ ਕਹਿੰਦੇ ਹੁਣ ਪਾਉ ਪੇਚਾ। ਉਹ ਭੱਜ ਲਿਆ, ਉਹ ਭੱਜ ਲਿਆ, ਉਹ ਭੱਜ ਲਿਆ, ਉਹ ਜਾਂਦਾ ਉਹ ਦੇ ਏ ਓ ਹੋ ਹੋ ਹੋ। ਉਹ ਇਹਦੀ ਡੌਂਕੀ ਲੱਗ ਜੂ, ਰਹਿਣ ਦੇ। ਬਾਅਦ ਚ ਇਹਨੇ ਕਹਿਣਾ ਹੋਰ ਬਾਈ। ਇਹ ਮੈਂ ਤਾਂ ਤੈਨੂੰ ਦੱਸਿਆ, ਇਹਨੇ ਬਾਅਦ ਚ ਐਂ ਕਹਿਣਾਗਾ। ਹਾਂ, ਉਹਨੇ ਬਾਅਦ ਚ ਐਂ ਕਹਿਣਾ ਯਾਰ ਆਪਾਂ ਨੂੰ ਹਨਾ। ਚਲੋ ਚਲੇ ਗਏ, ਚਲੋ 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 ਚਲੋ। ਕੁਛ ਨਹੀਂ ਹੋਇਆ, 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 ਕੁਛ ਨਹੀਂ ਹੋਇਆ। ਚਲੋ ਕਰਾਂ ਹੁੰਦਾ ਰਹਿੰਦਾ। ਹੋਰ ਬਈ ਆ ਖੜ ਗਏ ਛੱਪੜ ਤੇ।
ਆਪਾਂ ਲੈ ਲਾਂਗੇ ਫਿਰ, ਆਪਾਂ ਲੈ ਲੈਂਦੇ ਆ ਤਿੰਨ ਚਾਰ ਆਪਾਂ ਲੈ ਲੈਂਦੇ ਠੰਡਾ ਤਾਂ ਮੈਂ ਲਿਆਉਂਦਾ, ਕੋਈ ਨਾ, ਆਪਾਂ ਲੈ ਲੈਂਦੇ ਸੀਨ।
ਉਹ ਖਾਣ ਨੂੰ ਲੈਣ ਗਏ ਆ ਕੁਛ ਠੰਡਾ ਠੰਡਾ ਗਏ ਆ, ਕੋਈ ਨਹੀਂ।
ਆ ਜਾਓ, ਆ ਜਾਓ ਗੋਪੀ।
ਚਲੋ।
ਨਾ ਲਾਉਣੇ।
ਖੜ ਜੋ, ਕੱਟਤਾ ਮੈਂ।
ਤੋਰਨਾ ਸਹੀ ਹੈ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਾਈ ਤੂੰ ਨਾ ਤੋਰਨ ਵਾਲਾ ਤਾਂ ਬਾਅਦ ਚ ਕਿਹੋ, ਉਹਨੂੰ ਵੀ ਆ ਲੈਣ ਤੋਂ, ਫਿਰ ਬਾਅਦ ਚ ਉਹ ਕਿੱਥੋਂ ਆਊਗਾ।
ਹੰਬ ਕੇ ਜਾਣੇ ਜਾਵਾਂ।
ਦੋਨਾਂ ਦੀ ਬਣਾ ਲਓ ਯਾਰ,
ਆ ਜਾ।
ਜਮਾ ਹੰਬ ਗਏ ਬਈ ਜਮਾ।
ਸਾਡੀ ਦੋਨਾਂ ਦੀ ਬਣਾ ਲਓ। ਚੰਗਾ ਚਲੋ ਕਹੋ ਮੁੜ ਕੇ।
ਉਹ ਪਾਣੀ ਲਾਈ ਜਾਂਦਾ ਉਹ ਸੀ, ਉਹ ਪਾਣੀ ਲਾਈ ਜਾਂਦਾ ਉਹਦੇ। ਇੱਧਰ ਵੀ ਲੱਗ ਗਿਆ, ਇੱਧਰ ਵੀ ਲੱਗ ਗਿਆ।
ਕੀ ਬਾਈ?
ਦਿਖਾਈ ਹੋਰ ਬਾਈ ਵਾਲੀ।
ਹੈ ਆ ਇਹ ਬੰਦੇ ਡੌਂਕਰ ਚੱਲੇ, ਇੱਧਰ ਆ ਜਾਂਦੇ ਆ ਸੇ ਖਾ ਲੋ ਖਾਲੀ। ਇੱਧਰ ਝਾਕਿਓ, ਓ ਇੱਧਰ ਝਾਕ।
ਬਸ ਝਾਕੀ ਜਾਂਦੇ ਹੁਣ।
ਹਾਂ, ਵੈਰੀ ਗੁੱਡ।
ਮੈਂ ਕਿਹਾ ਜੈਂਟਾ ਚਾਚਾ ਦਿਖਾ
2 3।
ਕਿਵੇਂ ਕੀ ਜਾਂਦਾ ਮਾਣੋ, ਤਿਆਰੀਆਂ ਫਿਰ।
ਤਿਆਰੀਆਂ ਤਾਂ ਹੈਗੀਆਂ ਯਾਰ, ਮਗਰ ਘਰ ਦਾ ਵੀ ਮੋਹ ਜਿਹਾ ਮਾਰਦਾ।
ਪਰਿਵਾਰ ਦਾ ਮੋਹ ਦਾ ਫਿਰ ਛੱਡਣਾ ਹੀ ਪਊ ਯਾਰ।
ਇਹ ਤਾਂ ਇਹਨਾਂ ਨੇ ਕਹਿਤੀ ਗੱਲ।
ਟੈਨਸ਼ਨ ਨਾ ਮੰਨੋ, ਕੇਰਾਂ ਬਾਬਾ ਭਲੀ ਕਰੇ, ਆਪਣਾ ਲੱਗ ਗਈ ਨਾ ਡੌਂਕੀ।
ਕੇਰਾ ਅਮਰੀਕਾ ਵੜ ਕੇ ਕੱਪ ਕਰਾ ਦਿਆਂਗੇ ਪਿੰਡ।
ਕੱਪ ਕੋਠੀ
ਹੈ
ਫਿਰ ਇਹਦਾ ਰਸਕ ਤਾਂ ਲੈਣੀ ਪੈਣਾ।
ਦੇ ਨਾਲ ਟਰਾਲਾ ਮੋੜ ਕੇ ਖੜਾ ਦਾਂਗੇ।
ਉਹ ਟੈਂਕੀ ਤੇ ਚੜਾਵਾਂਗੇ ਆਪਾਂ।
ਉਹ ਯਾਰ ਕੇਰਾ ਗਾਂਧੀ ਜੀ ਕੋਲੇ ਉੱਠ ਗਏ ਯਾਰ। ਬਾਕੀ ਉਹਨਾਂ ਬਲਕਾਰ ਕਿਵੇਂ ਆ?
ਕਿਹੜਾ ਰਸਕ ਲੈ ਕੇ ਤਾਂ ਚੱਲਣਾ ਹੀ ਪੈਣਾ।
ਠੀਕ ਆ। ਉਹ ਵੀ ਕਹੇ ਆਏ ਦੀ ਆਏ ਦੀ ਆਇਆ
ਉੱਤਰ ਜਾ ਹੁਣ। ਚਲੋ ਚਲੋ ਚਲੋ, ਕਰਾਂ ਖੜ ਜਾਓ, ਖੜ ਜਾਓ, ਖੜ ਜਾਓ ਹੁਣ।
ਰੁਕ ਜਾ, ਰੁਕ ਜਾ, ਰੁਕ ਜਾ।
ਚਲੋ ਚਲੋ ਚਲੋ। ਕਿ ਬਈ ਲੋਕੇਸ਼ਨ ਤੇ ਪਹੁੰਚ ਗਏ।
ਠੀਕ ਆ। ਤੂੰ ਕਹਿੰਦਾ ਮੰਨੇ, ਤੂੰ ਕਹਿੰਦੀ ਆ ਕੀ ਲੱਗ ਗਿਆ ਸੱਪ, ਸੱਪ ਕਿੱਥੇ ਕਿੱਥੇ ਆ?
ਆ ਬੈਠੇ ਡੌਂਕਰ ਬੈਠੇ ਇੱਧਰ, ਡੌਂਕੀ ਲਾਉਂਦੇ ਆ ਇਹ। ਆਹ ਸੇ ਲੜ ਗਿਆ ਇਹਦੇ।
ਪੂਰਾ ਰੌਲਾ ਪਾਈ, ਅਸੀਂ ਵੀ ਦੇਖਾਂਗੇ ਸੱਪ।
ਸੱਪ ਸੀਗਾ ਹਿੰਦੂ ਵਾਲਾ।
ਫੇਰ ਕੋਈ ਸੁਪਨਾ ਸੀ ਤੇਰੇ
ਤੂੰ ਕਹ ਯਾਰ
ਠੀਕ ਆ ਬਾਈ,
ਪਾਣਾਂਗਾ ਭਾਂ ਦਾ ਨਾ ਕਰਿਆ ਕਰਾਂ।
ਨਹੀਂ ਨਹੀਂ ਮਾਰਦੇ ਨਹੀਂ। ਤੂੰ ਕਹੇ ਸੁਪਨਾ ਸੀ, ਸੁਪਨਾ ਸੀ। ਭੈਣ ਚੋ ਬਾਰਡਰ ਠਾਦਾ ਕਹਾਂਗੇ ਸਾਰਾ
ਇੰਨੀਆਂ ਕੁ ਤਾਂ ਖਾਣੀਆਂ ਪੈਂਦੀਆਂ ਹੁਣ ਬਾਈ।
ਹੈ। ਉਹ ਇਦੋਂ ਬਾਅਦ ਹਿੰਦੂ ਵਾਲਾ ਸਾਰਾ ਬਾਰਡਰ ਠਾਦਾ।
ਤੂੰ ਮੈਂ ਕਹਿ ਦੂੰ, ਮੈਂ ਕਹੂੰ। ਇਹ ਕਹੂ। ਹਾਂ, ਮੈਂ ਕਹੂੰ।
ਇਦੋਂ ਬਾਅਦ ਵਿੱਚ ਉਹ ਕੌਣ ਕਹੂਗਾ? ਇਦੋਂ ਬਾਅਦ ਐਂਡ ਕਰਨਾ ਹੁਣ। ਇਦੋਂ ਬਾਅਦ ਕੀ ਕਹਿਣਾ?
ਮੈਂ ਕਹੂੰਗਾ ਇਹ ਦਿਲ ਦੀ ਰੇਂਜ ਆਈ ਜਾਂਦੀ ਆ।
ਕੋਈ ਬੋਲ ਪਿਆ, ਅਸੀਂ ਨਹੀਂ ਬੋਲਣਾ। ਹਾਂ
ਹਾਂ, ਰੇਂਜ ਦੇ ਦੇਣਗੇ।
ਅਸੀਂ ਨਹੀਂ ਬੋਲਣਾ, ਤੁਸੀਂ ਜਿਹੜਾ ਕੋ ਮਰਜ਼ੀ
ਆ ਮੈਂ ਕਹਿ ਦੂੰ ਕੱਲਾ ਇਹਨੂੰ ਵੀ ਬਾਰਡਰ ਖਾਦਾ
ਤੂੰ ਕਹਿ ਦੀ,
ਮੈਂ ਕਹੂੰ ਇਹ ਦਿਲ ਦੀ
ਭੈਣ
ਉਹ ਤਾਂ ਜ਼ਿਆਦਾ ਹੋਇਆ ਵਾ ਬਾਈ ਤਾਂ।
ਤੂੰ ਕਹਿ ਦੀ ਕਿ
ਤੂੰ ਨਕਸ਼ਾ ਫੜ ਕੇ ਤੂੰ ਇੱਧਰ ਨਹੀਂ ਗਿਆ ਯਾਰ, ਉਹਦਾ ਘਰ ਲੈ ਕੇ ਠੀਕ ਆ, ਫਿਰ ਨਕਸ਼ਾ
ਕਿਤੇ। ਉਸ ਤੋਂ ਬਾਅਦ ਮੇਰੀ
ਇੱਕ ਵਾਰੀ ਕਹਿ ਦੇ।
ਦੇਖੀ ਫੋਨ ਚੱਲਣਾ ਨਕਸ਼ਾ ਛਾਉਣੀ
ਹੋਰ ਬਾਈ ਠੀਕ ਹੈ।
ਘੋੜੀ ਨਾ,
ਇੱਕ ਮਿੰਟ,
ਹਾਂ
ਜਦੋਂ ਸੱਪ ਤੋਂ ਬਾਅਦ ਉੱਠਿਆ ਇਹ, ਉਦੋਂ ਬਾਅਦ ਮੇਰੇ ਤੇ ਵੀਡੀਓ ਕਰ ਲਓ,
ਹਾਂ ਬਾ ਠੀਕ, ਓਕੇ
ਇਹ ਦੋਵਾਂ
ਕਰ ਲਈ ਚੰਗਾ।
ਓਕੇ ਓਕੇ।
ਬੱਲੇ ਜੇ ਮੂੰਹ ਨਾ ਗਏ
ਕੀ ਕਹੇਗਾ? ਇਹ ਵਿਚਾਲੇ ਖੜ ਜਾ ਇੱਥੇ, ਉਰੇ ਆ ਜਾ। ਇਹ ਵੀ ਕਹੇਗਾ
ਬਸ ਫੇਲ, ਡੌਂਕੀ ਫੇਲ ਹੋ ਗਈ, ਡੌਂਕੀ ਫੇਲ ਹੋ ਗਈ।
ਵੀਡੀਓ ਦੇਖੇ ਐਂਡ ਤੱਕ, ਦੇਖ ਨਾ ਦੇਖ, ਪਾ ਦਿਓ ਬਸ, ਕੋਈ ਨਹੀਂ।
ਬਸ ਨਹੀਂ ਆ ਵੀ ਕਹਿਣਾ ਵੀ ਨਹੀਂ ਦੇ ਯਾਰ, ਨਾ ਬਣਾ ਲਵਾਣਾ। ਇਹ ਗਾਲਾਂ ਕੱਢਦੇ ਨੇ, ਗਾਲਾਂ ਕੱਢਤੀ।
ਹਾਂ ਇੱਧਰ ਇੱਧਰ ਬਾਈ ਖੁਸ਼ ਹੁੰਦਾ ਹੋਇਆ ਪੂਰਾ।
ਉਹ ਨਹੀਂ ਅੱਗੇ ਵਾਂਗੂ ਹੋ ਜੂ।
ਬਸ ਕੋਈ ਨਾ, ਚੱਲ ਜੂ।
ਇੱਧਰ ਆ ਸੀ।
ਓਏ ਕਰੀ ਬਣਾ ਲੈ, ਕਰੀ ਬਣਾ ਲਾਸਟ ਵਾਲੀ ਬਣਾ ਲਾ ਇੱਕ ਵਾਰੀ।
ਚੱਲ ਠੀਕ ਆ, ਠੀਕ ਆ, ਚਲੋ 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 ਚਲੋ
ਉਹ ਅੱਗੇ ਅੱਗੇ ਵਾਲੀ ਗੱਲ ਹੋ ਜੂ। ਹੁਣ ਮੈਂ ਠੱਗੀ ਕਹੂੰਗਾ, ਤੂੰ ਨਾ ਬੋਲੀ। ਤੂੰ ਕਹ ਫਿਰਦੇ ਕਿੱਥੇ ਆ?
ਫਿਰ ਗਿਆ ਸਾਡੀਆਂ ਆਸਾਂ ਤੇ ਪਾਣੀ ਨਹੀਂ।
ਤੂੰ ਬਾਅਦ ਚੋਂ ਕਹਿਦੀ ਬਈ ਫਿਰਦੇ ਕਿੱਥੇ ਆ।
ਉਹ ਤੂੰ ਸ਼ੇਰ ਸਿੱਟਦੀ ਕੋਈ ਕਹੇਗਾ।
ਚਲੋ, ਚੱਲ ਚਾਲੂ ਆ ਯਾਰ। ਇੱਕ
ਆ ਗਿਆ ਆ ਚੱਪ
ਨਹੀਂ, ਰਹਿਣ ਦੇ ਤੂੰ ਆ।
ਓਏ ਮੈਂ ਤੇਰੇ ਕੋਲ ਮੰਨਿਆ ਠੱਗੀ ਹੋ ਗਈ। ਤੂੰ ਕਹਿੰਦੀ ਹੁਣ ਆਪਾਂ ਫਿਰਦੇ ਕਿੱਥੇ ਆ?
ਫੋਨ ਆ ਗਿਆ
ਓਏ ਆਉਣਾ ਆ ਗਿਆ, ਆ ਗਿਆ ਬਸ।
ਬੇਬੀ ਦਾ ਫੋਨ ਆ ਗਿਆ।
ਕਹਿੰਦਾ ਮਿੱਤਰੋ ਹੋ ਗਈ ਆਪਾਂ ਨਾਲ ਠੱਗੀ।
ਸਤਿ ਸ੍ਰੀ ਅਕਾਲ ਜੀ।
ਹਾਂ ਚੱਲ ਫੜਾਈ
ਲੈ ਫੜਾ, ਚੱਲ ਕਰਾਂ, ਚਾਲੂ ਆ।
ਸ਼ੁਰਾ।
ਚਲੋ ਕਰਾਂ।
ਤੂੰ ਬਾਅਦ ਚੋਂ ਕਹਿਣਾ ਆਪਾਂ ਫਿਰਦੇ ਕਿੱਥੇ ਆ, ਮੁੜ ਕੇ ਤੂੰ ਕਹਿਣਾ ਠੀਕ ਆ। ਮੁੜ ਕੇ ਮੈਂ ਕਹੂੰ ਐਂਡ ਤੇ ਆ ਗੱਲ ਕਰੀ ਵੀ ਨਹੀਂ ਰਹਿਣੀ ਸੀ ਕਹਿਦੀ।
ਰੈਡੀ?
ਮੈਂ ਮੰਨੇ ਨੂੰ ਆ, ਚੱਲ ਆ ਚੱਲ।
ਉਹ ਚੱਲਾਂ ਏ
ਮੰਨੇ ਠੱਗੀ ਹੋ ਗਈ,
ਹੋਰ ਯਾਰ ਕੀ ਕਰਕੇ ਠੱਗੀ ਹੋ ਗਈ ਯਾਰ ਬਾਈ ਯਾਰ।
ਠੱਗੀ ਹੋ ਗਈ ਬਾਬਾ, ਬਹੁਤ ਵੱਡੀ ਠੱਗੀ ਹੋ ਗਈ।
ਹੁਣ ਕੀ ਕਰਗੇ ਫਿਰ, ਹੁਣ ਕੀ ਕਰਗੇ ਯਾਰ?
ਉਹ ਹੁਣ ਆਪਾਂ ਫਿਰਦੇ ਕਿੱਥੇ ਆਏ ਤਾਂ ਦੇਖੋ।
ਝਿੜੀ ਤੇ ਫਿਰਦੇ ਆ ਆਪਣੇ ਪਿੰਡ ਵਾਲੀ ਤਾਂ ਤੁਹਾਨੂੰ ਦੀਂਦਾ ਨਹੀਂ?
ਪਿੰਡ ਵਾਲੀ ਤੇ ਝਿੜੀ ਤੇ ਕੀ ਮੂੰਹ ਦਿਖਾਵਾਂਗੇ ਪਿੰਡ?
ਹਾਂ, ਪਿੰਡ ਵਾਲੀ ਝਿੜੀ ਤੇ ਫਿਰਦੇ ਆ। ਦਿਖਾਉਣਾ ਕੀ ਆ, ਚਲੋ ਘਰੋਂ ਘਰੀ ਚੱਲ ਗਏ।
ਚੱਲ ਕੋਈ ਨਾ, ਮਨ ਜਦੋਂ ਯਾਰ ਮੇਰਾ ਵੀ ਹੈ ਨਹੀਂ ਸੀਗਾ,
ਮੈਂ ਤਾਂ ਪੱਠਿਆਂ ਦਾ ਫੋਨ ਆਇਆ ਪਿਆ ਯਾਰ, ਮੈਂ ਤਾਂ ਜਾਨਾ।
ਆ ਜਾਓ, ਨੀਤ ਹੀ ਹੈ ਨਹੀਂ ਸੀ
ਕੁਛ ਨਹੀਂ ਹੁੰਦਾ। ਚਲੋ
ਨਹੀਂ ਤਾਂ ਹੈ ਨਹੀਂ ਸੀ।
ਦੀ, ਆ ਜਾਓ ਬਈ, ਆ ਜਾਓ।
ਚਲੋ
ਚਲੋ ਚਲੋ।
ਚਲੋ ਬਾਈ।
ਗੰਦ
ਕੀ ਹੋਇਆ ਨਾ ਕਰਦੇ ਹੁੰਦੇ ਆ।
ਮੈਂ ਤਾਂ ਕੁਛ ਨਹੀਂ ਹੁੰਦਾ।
ਚੱਕੋ ਬਈ, ਹੋ ਗਈ ਓਕੇ ਦੀ ਰਿਪੋਰਟ।
ਓਏ ਇਹਨੇ ਆ ਬੱਸ ਹੁਣ ਸੁਣ ਸੁਣਾਉਣ ਦੀ ਬਣਾਈ ਆ, ਸੁਣ ਸੁਣਾਉਣ ਦੀ।
ਨਹੀਂ ਨਹੀਂ, ਇੱਕ ਇੱਥੇ ਬਹਿ ਜਾ, ਇੱਕ ਇੱਥੇ ਬਹਿ ਜਾਓ।
ਜਲ।
ਆਲੇ।
ਤੇਰੇ ਸਾਲੇ ਦੇ ਕਿੜੀ ਚੱਕੜੀ ਲਈ ਆ।
ਦੇਖ ਬਈ ਬਾਬੇ, ਤੂੰ ਨਹੀਂ ਆਇਆ ਵਿੱਚ ਯਾਰ, ਕਿਉਂ ਨਹੀਂ ਆਇਆ ਤੂੰ?
ਬਸ ਕੋਈ ਨਾ।
ਤੂੰ ਨਹੀਂ ਆਇਆ ਕਰਨਾ।
ਬਾਬਾ ਐ ਨਹੀਂ ਵੀ ਬਸ ਕੋਈ ਨਹੀਂ, ਤੂੰ ਕਹ ਮੈਂ ਉਹੀ ਨਹੀਂ ਆਇਆ, ਮੇਰਾ ਜੀ ਨਹੀਂ ਕੀਤਾ, ਮੈਂ ਇੱਥੇ ਉੱਲੜਬਾਜੀ ਨਹੀਂ ਹੁੰਦੀ।
ਹੈਗਾ ਕਮਲੇ ਬੰਦੇ ਆਪਣੇ ਇਹ।
ਹਾਂ।